ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਅਪਡੇਟ ਵਾਲੀ ਵੀਡੀਓ ਦੇ ਵਿੱਚ। ਗੱਲ ਕਰਨ ਜਾ ਰਹੇ ਹਾਂ ਜੀ ਗਿਆਰਾਂ, ਬਾਰਾਂ ਤੇ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ ਮੀਂਹਾਂ ਦੇ, ਕਦੋਂ ਕਿਸ ਇਲਾਕੇ ਵਿੱਚ ਕਿੰਨਾ ਮੀਂਹ ਹੋਣ ਦੀ ਉਮੀਦ ਹੈ, ਸਾਰੀ ਜਾਣਕਾਰੀ ਦੇਵਾਂਗੇ ਜੀ। ਗਰਮੀ ਤੋਂ ਕਿਵੇਂ ਦੀ ਰਾਹਤ ਮਿਲੇਗੀ, ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਵੀ ਨਾਲ ਦੀ ਨਾਲ ਕਰ ਦਿਓ ਜੀ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਫਿਲਹਾਲ ਟੁੱਟਵੇਂ ਰੂਪ ਦੇ ਵਿੱਚ ਬੱਦਲਬਾਈ ਬਣੀ ਹੋਈ ਹੈ, ਪਰ ਇੱਕ ਸਿਸਟਮ ਜਿਹੜਾ ਇਸਲਾਮਾਬਾਦ, ਸਿਆਲਕੋਟ ਤੇ ਉਸ ਇਲਾਕੇ ਤੋਂ ਪੰਜਾਬ ਦੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ, ਜੋ ਕਿ ਅੱਜ ਪੰਜਾਬ ਦੇ ਵਿੱਚ ਦੁਪਹਿਰ ਤੋਂ ਬਾਅਦ ਐਂਟਰ ਕਰੇਗਾ, ਜਿਸ ਦਾ ਕਿ ਅਗਰ ਮੀਂਹਾਂ ਦੇ ਪੱਖ ਤੋਂ ਗੱਲ ਕਰੀਏ ਤਾਂ ਇੱਕ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ, ਜੋ ਕਿ ਬਹੁਤ ਵੱਡੀਆਂ ਕਾਰਵਾਈਆਂ ਤਾਂ ਮੀਂਹ ਦੇ ਪੱਖ ਤੋਂ ਨਹੀਂ ਕਰ ਸਕਦਾ, ਪਰ ਜੋ ਵੀ ਹੈ ਇਹ ਅੱਜ ਦੁਪਹਿਰ ਤੋਂ ਬਾਅਦ ਪੰਜਾਬ 'ਚ ਐਂਟਰ ਕਰਕੇ ਗਰਮੀ ਤੋਂ ਇੱਕ ਹਲਕੀ ਫੁਲਕੀ ਰਾਹਤ ਪੰਜਾਬ ਵਾਸੀਆਂ ਨੂੰ ਜ਼ਰੂਰ ਦੇ ਸਕਦਾ ਹੈ ਜੀ। ਹੁਣ ਗੱਲ ਕਰ ਲੈਂਦੇ ਹਾਂ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਕੀ ਕਹਿ ਰਹੇ ਨੇ, ਅਲਰਟ ਦੇਖ ਲੈਂਦੇ ਹਾਂ ਜੀ। ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਤੁਹਾਡੇ ਸਾਹਮਣੇ ਨੇ ਜੀ। ਦਸ ਤਰੀਕ ਦਾ ਅਲਰਟ ਲੰਘ ਚੁੱਕਿਆ, ਕੋਈ ਡਿਸਕਸ ਕਰਨ ਦਾ ਕੋਈ ਫਾਇਦਾ ਨਹੀਂ ਹੈ ਜੀ। ਗਿਆਰਾਂ, ਬਾਰਾਂ ਅਤੇ ਤੇਰਾਂ ਇਹ ਤਿੰਨ ਦਿਨ ਨੇ ਜਿਹੜੇ ਬਹੁਤ ਇੰਪੋਰਟੈਂਟ ਨੇ ਜੀ। ਅੱਜ ਗਿਆਰਾਂ ਤਰੀਕ ਦੀ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਪੰਜਾਹ ਤੋਂ ਸੱਠ ਸੱਤਰ ਪਰਸੈਂਟ ਦੇ ਚਾਂਸ ਨੇ ਮੀਂਹ ਦੇ। ਹਰਿਆਣਾ ਦੇ ਵਿੱਚ ਲਗਭਗ ਚਾਲੀ ਪੰਜਾਹ ਪਰਸੈਂਟ ਚਾਂਸ ਨੇ ਜੀ। ਪੰਜਾਬ ਦੀ ਅਗਰ ਗੱਲ ਕਰੀਏ ਆਉਂਦੀ ਬਾਰਾਂ ਤਰੀਕ ਦੀ, ਤਾਂ ਬਾਰਾਂ ਤਰੀਕ ਦਾ ਦਿਨ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲਾ ਹੈ ਜੀ। ਪੰਜਾਬ ਦੇ ਵਿੱਚ ਅੱਸੀ, ਨੱਬੇ, ਮੈਕਸਿਮਮ ਸੌ ਪਰਸੈਂਟ ਚਾਂਸ ਬਣੇ ਹੋਏ ਨੇ ਮੀਂਹ ਦੇ, ਕਿਉਂਕਿ ਬਹੁਤ ਗਾੜੇ ਰੰਗ ਤੁਸੀਂ ਡਬਲਿਊ ਐਸ ਨੀਲੇ ਰੰਗ 'ਚ ਦੇਖਦੇ ਦੇਖ ਰਹੇ ਹੋ। ਇਹ ਉਦੋਂ ਹੀ ਜਾਰੀ ਹੁੰਦਾ ਹੈ ਅਲਰਟ ਜਦੋਂ ਬਹੁਤ ਸੰਘਣੇ ਮੀਂਹ ਹੁੰਦੇ ਨੇ। ਅਤੇ ਹਰਿਆਣਾ ਦੀ ਗੱਲ ਕਰ ਲਈਏ ਥੱਲੇ, ਤਾਂ ਹਰਿਆਣਾ ਦੇ ਵਿੱਚ ਜਿਹੜੇ ਨੇ ਉਹ ਸੱਤਰ ਅੱਸੀ ਪਰਸੈਂਟ ਤੱਕ ਚਾਂਸ ਬਣੇ ਹੋਏ ਨੇ। ਮੁੜ ਕੇ ਅਗਰ ਤੇਰਾਂ ਤਰੀਕ ਦੀ ਗੱਲ ਕਰੀਏ, ਤੇਰਾਂ ਤਰੀਕ ਨੂੰ ਫਿਰ ਤੋਂ ਹੀ ਪੰਜਾਹ ਤੋਂ ਚਾਲੀ ਪਰਸੈਂਟ ਤੱਕ ਚਾਂਸ ਦੁਬਾਰਾ ਤੋਂ ਰਹਿ ਜਾਂਦੇ ਨੇ ਜੀ ਮੀਂਹ ਦੇ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਪੰਜਾਬ ਹਰਿਆਣਾ ਵਿੱਚ ਆਉਂਦੇ ਦਿਨ ਗਿਆਰਾਂ, ਬਾਰਾਂ ਤੇ ਤੇਰਾਂ ਤਰੀਕ ਦੇ ਵਿੱਚ ਬਹੁਤ ਵਧੀਆ ਮੀਂਹ ਦੇ ਚਾਂਸ ਬਣੇ ਹੋਏ ਨੇ ਜੀ। ਚੌਦਾਂ, ਪੰਦਰਾਂ ਅਤੇ ਸੋਲਾਂ ਤਰੀਕ ਨੂੰ ਮੁੜ ਨਾਰਮਲ ਅਲਰਟ ਨੇ, ਹਲਕੀ ਫੁਲਕੀ ਕਣਮਣ ਕੜੀ ਦੇ ਨਾਲ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਹਰਿਆਣਾ ਦੇ ਵਿੱਚ ਮੀਂਹ ਹੁੰਦੇ ਦਿਖਾਈ ਦੇ ਰਹੇ ਨੇ। ਥੱਲੇ ਤੁਸੀਂ ਦੇਖ ਸਕਦੇ ਹੋ ਕਿ ਥੱਲੇ ਯੈਲੋ ਅਲਰਟ ਵੀ ਜਾਰੀ ਹੋਇਆ ਜੀ, ਖਾਸ ਕਰਕੇ ਬਾਰਾਂ ਤਰੀਕ ਨੂੰ। ਯੈਲੋ ਅਲਰਟ ਜਾਰੀ ਹੋਣ ਦਾ ਮਤਲਬ ਇਹੀ ਹੈ ਕਿ ਬਾਰਾਂ ਤਰੀਕ ਨੂੰ ਬਹੁਤ ਵਧੀਆ ਮੀਂਹ ਹੋਣ ਦੇ ਚਾਂਸ ਪੰਜਾਬ ਹਰਿਆਣਾ ਦੋਨਾਂ ਸਟੇਟਾਂ ਦੇ ਵਿੱਚ ਬਣੇ ਹੋਏ ਨੇ। ਗਰਮੀ ਤੋਂ ਬਹੁਤ ਵਧੀਆ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਕਿਸਾਨ ਵੀਰਾਂ ਲਈ ਚੰਗੀ ਖਬਰ ਹੈ, ਕਿਉਂਕਿ ਝੋਨੇ ਦੀ ਬਿਜਾਈ ਹੁੰਦੀ ਲਗਾਤਾਰ ਜੋ ਬਿਜਾਈ ਹੋ ਰਹੀ ਸੀ, ਕਈਆਂ ਨੇ ਅਜੇ ਤੱਕ ਪਛੇਤੀ ਬਿਜਾਈ ਕਰਨੀ ਹੈ, ਤਾਂ ਉਹਨਾਂ ਦੇ ਲਈ ਮੀਂਹ ਦਾ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ, ਤੇ ਜਿਨ੍ਹਾਂ ਨੇ ਬਿਜਾਈ ਕਰ ਚੁੱਕੇ ਨੇ ਉਹਨਾਂ ਲਈ ਪਾਣੀ ਖੜਾਉਣ ਵਾਸਤੇ ਵਧੀਆ ਮੀਂਹ ਹੋਣ ਦੇ ਉਪਰਾਲਾ ਪੰਜਾਬ ਸਰਕਾਰ ਵਿੱਚ ਦੇਖਿਆ ਜਾਵੇ ਤਾਂ ਨਹਿਰੀ ਵਿਭਾਗ ਵੱਲੋਂ ਵੀ ਕੀਤਾ ਗਿਆ ਸੀ। ਪਰ ਹੁਣ ਗੱਲ ਕਰੀਏ ਤਾਂ ਮੀਂਹਾਂ ਦੀ, ਤਾਂ ਮੀਂਹਾਂ ਦਾ ਵੀ ਅਲਰਟ ਜਾਰੀ ਹੋਣ ਤੋਂ ਬਾਅਦ ਇੱਕ ਸੁੱਖ ਦਾ ਸਾਹ ਪੰਜਾਬ ਅਤੇ ਹਰਿਆਣਾ ਵਾਸੀਆਂ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ ਹੈ ਜੀ। ਇਹ ਸੀ ਆਪਣੀ ਅਪਡੇਟ ਗਿਆਰਾਂ, ਬਾਰਾਂ ਤੇ ਤੇਰਾਂ ਜੁਲਾਈ ਦੀ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਚੈਨਲ ਤੁਸੀਂ ਸਬਸਕ੍ਰਾਈਬ ਕਰਕੇ ਜਾਓਗੇ, ਸਾਡਾ ਹੌਸਲਾ ਵਧਾ ਕੇ ਜਾਓਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਮੈਂਸ਼ਨ ਕਰ ਦਿਓ ਜੀ। ਬਣੇ ਰਹੋ ਚੈਨਲ YouTube Wale Farmer ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।